ਇਹ ਬੇਸਿਕਲੀ ਇੱਥੇ ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ DIG border range ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਹੇਠ ਅੱਜ ਇੱਥੇ ਅਸੀਂ ਲੋਕ ਮਿਲਣੀ ਕਰਾਈ ਹੈਗੀ। ਇਹ ਸਿਲਸਿਲਾ ਅਸੀਂ ਪਿੱਛੇ ਸ਼ੁਰੂ ਕਰਤਾ ਹੈਗਾ। ਬਟਾਲੇ ਦੇ ਵਿੱਚ ਅਸੀਂ ਪਹਿਲਾਂ ਕਰਤੀ ਹੈਗੀ ਲੋਕ ਮਿਲਣੀ। ਇਹਦਾ ਮਕਸਦ ਇਹ ਹੈ ਕਿ ਅਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਸਮੱਸਿਆ ਹੈ, ਪ੍ਰੋਬਲਮਸ ਹੈਗੀਆਂ ਜਾਂ ਉਹਨਾਂ ਦਾ ਜਿਹੜਾ ਫੀਡਬੈਕ ਹੈ, ਉਹਨਾਂ ਦੀ ਸੁਜੈਸ਼ਨਸ ਹੈ, ਤਾਂ ਉਹ ਸੁਣੀਏ। ਜਿਸ ਤਰ੍ਹਾਂ ਇੱਥੇ ਵੀ ਅਸੀਂ ਕਰ ਰਹੇ ਸੀਗੇ ਤਾਂ ਕਾਫੀ ਸਾਰੇ ਲੋਕੀ ਸਾਨੂੰ ਫੀਡਬੈਕ ਦੇ ਰਹੇ ਸੀਗੇ, ਚੰਗੀ ਸੁਝਾਅ ਦੇ ਰਹੇ ਸੀਗੇ ਜਾਂ ਉਹਨਾਂ ਦੇ ਮਤਲਬ ਏਰੀਆ ਦੇ ਵਿੱਚ ਕਿਹੜੀ ਕਿਹੜੀ ਪੁਲਿਸ ਰਿਲੇਟਡ ਪ੍ਰੋਬਲਮਸ ਹੈਗੀਆਂ, ਉਹ ਸਾਰਾ ਅਸੀਂ ਨੋਟ ਕਰ ਲਿਆ ਹੈਗਾ। ਤਾਂ ਉਹਦੇ ਵਿੱਚ ਗੁੱਡ ਟੀਮ ਆਫ ਆਫਸਰਸ ਉਹ ਵੀ ਨਾਲ ਸੀਗਾ, ਤਾਂ ਅਸੀਂ ਸਾਰਾ ਨੋਟ ਕਰ ਲਿਆ। ਜਿੱਥੇ ਜਿੱਥੇ ਕੋਈ ਅਸੀਂ scope of improvement is there, ਉਹਦੇ ਤੇ ਡਿਸਕਸ ਕਰਕੇ ਆਪਾਂ ਉੱਥੇ ਇੰਪਰੂਵਮੈਂਟ ਕਰਕੇ ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਲੋਕਾਂ ਨੂੰ ਦੇ ਦਈਏ।
ਸਰ, ਬਿਲਕੁਲ ਠੀਕ ਹੈ ਤੇ ਬਿਲਕੁਲ ਵਧੀਆ ਸਵਾਲ ਔਰ ਜਵਾਬ ਹੋਏ ਨੇ, ਪਰ ਦੇਖਿਆ ਜਾਏ ਤੇ ਜਿਹੜਾ ਪਰਿਆਵਰਨ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਉਹਨਾਂ ਦਾ ਸਵਾਲ ਸੀ, ਗੁੱਜਰ ਵੀ ਜਿਹੜੇ ਜ਼ਿੰਮੇਵਾਰ ਨੇ ਤੇ ਜ਼ਿਮੀਂਦਾਰ ਵੀ ਜ਼ਿੰਮੇਵਾਰ ਹੈ ਜਦੋਂ ਉਹ ਨਾੜ ਨੂੰ ਅੱਗ ਲਾਉਂਦਾ। ਇਹਦੇ ਬਾਰੇ ਆਪਾਂ ਕੀ ਠੋਸ ਕਦਮ ਚੁੱਕ ਰਹੇ?
ਨਹੀਂ, ਇਹਦੇ ਵਿੱਚ ਇਹ ਜਿਹੜਾ ਇਸ਼ੂ ਹੈਗਾ ਨਾ, ਇਹਦੇ ਵਿੱਚ ਹੋਰ ਵੀ ਮਹਿਕਮੇ ਹੈਗੇ ਨੇ ਇਨਵੋਲਵ। ਜਿਵੇਂ ਮੈਂ ਅੰਦਰ ਵੀ ਕਹਿ ਰਿਹਾ ਸੀਗਾ, ਜੰਗਲਾਤ ਮਹਿਕਮਾ, ਬਾਕੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਤਾਂ ਉਹਨਾਂ ਦੇ ਨਾਲ ਡਿਸਕਸ ਕਰਕੇ ਆਪਾਂ ਇੱਕ ਪ੍ਰੋਪਰ ਇੱਕ ਕੰਪਰੀਹੈਂਸਿਵ ਸੋਲੂਸ਼ਨ ਡਿਵਾਈਸ ਕਰਦੇ ਹਾਂ ਸੋ that ਇਸ ਤਰ੍ਹਾਂ ਦਾ ਕੋਈ ਇਸ਼ੂ ਨਾ ਹੋਵੇ। ਨਹੀਂ, ਇਹਦੇ ਵਿੱਚ ਉਪਰਾਲਾ ਜਾਰੀ ਹੈ, ਤਾਂ ਇਸ ਤਰ੍ਹਾਂ ਦਾ ਕੋਈ ਵੀ ਅਨਫੋਰਚੂਨੇਟ ਇਨਸੀਡੈਂਟ ਮੇਰੇ ਧਿਆਨ 'ਚ ਨਹੀਂ ਹੈ। ਬਟ ਅਗੇਨ, ਜਿਸ ਤਰ੍ਹਾਂ ਤੁਸੀਂ ਪੁਆਇੰਟ ਆਊਟ ਕਰ ਲਿਆ, ਸਾਰੀ ਟੀਮ ਚੌਕਸ ਹੈ, ਅਲਰਟ ਹੈ ਅਬਾਊਟ these incidents, and ਜਿੱਥੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੁੰਦਾ ਹੈ ਤਾਂ ਅਸੀਂ ਪ੍ਰੀਵੈਂਟਿਵ ਪੁਲਿਸਿੰਗ ਵੀ ਕਰ ਰਹੇ ਹਾਂ ਨਾਲ ਦੇ ਨਾਲ। ਜੇ ਖੁਦਾ ਨਾ ਖਾਸਤਾ ਇਸ਼ੂ ਹੋ ਜਾਂਦਾ ਕਿਤੇ ਤਾਂ we'll proactively deal with such cases.
Sir, ਇਸ ਜਿਹੜੇ ਸੈਂਟਰ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ ਡੇਰਾ ਬਾਬਾ ਨਾਨਕ ਤੋਂ ਕਿਤੇ ਹੋਰ?
ਨਹੀਂ, ਇਹ ਥੋੜਾ ਇਹ we can explore it. ਨਹੀਂ, ਗਸ਼ਤ ਔਰ ਪੈਟਰੋਲਿੰਗ ਦੇ ਜਿਹੜੇ ਬੰਦੋਬਸਤ ਅਸੀਂ ਕਰਤੇ ਹੈਗੇ ਨੇ, ਤਾਂ ਡਾਇਰੈਕਸ਼ਨਸ ਵੀ ਪਾਸ ਹੋਈਆਂ ਹੈਗੀਆਂ, ਤਾਂ ਗੱਡੀਆਂ ਜਿਹੜੇ ਰੈਪਿਡ ਦੀਆਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹਾਲਟ ਪੁਆਇੰਟਸ ਹੁਣ ਉਹਨਾਂ ਦਾ ਏਰੀਆ ਮਿਲ ਚੁੱਕਿਆ ਹੈਗਾ, ਤਾਂ ਤੁਸੀਂ ਇਨ ਨੈਕਸਟ ਫਿਊ ਡੇਜ਼ ਚੰਗੀ ਇੰਪਰੂਵਮੈਂਟ ਦੇਖੋਗੇ। Thank you.